ਸਰੋ ਜੀ ਮੈਂ ਤੁਹਾਡਾ ਆਪਣਾ ਲਾਹਰੀ ਸਿੰਘ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਸਰਦਾਰ ਗਦੀ ਸਿੰਘ ਦਾਵਾ ਦੇ ਜਿੱਥੇ ਇੱਕ ਪਹੁੰਚਾ ਕਰ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਜੇ ਤੂਣ ਤੋਂ ਬਾਅਦ ਬਹੁਤ ਵੱਡਾ ਮੌਲਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦੀਆਂ ਤਸਵੀਰਾਂ ਜੋ ਇੱਕ ਵਾਰੀ ਜੋ ਵਿਖਾ ਦਿੱਤੀ ਜਾਣ ਉਹ ਸਦੇ ਨਾਲ ਇਸ ਵਕਤ ਇੱਥੇ ਜੋ ਮੌਜੂਦ ਲੋਕ ਨੇ ਇਹਨਾਂ ਨਾਲ ਗੱਲਬਾਤ ਕਰਦੇ ਅਸਲਾ ਭਾਈ ਕੀ ਭਾਈ ਨਾਮ ਆਪਾਂ ਭਾਈ ਨਾਮ ਮੇਰਾ ਨਾਮ ਸੁਖਿੰਦਰ ਮਸੀ ਮਿੰਟੂ ਗਲੋਬਲ ਐਕਸ਼ਨ ਸੀਨੀਅਰ ਸੁਖਿੰਦਰ ਮਸੀ ਗਲੋਬਲ ਐਕਸ਼ਨ ਸੀਨੀਅਰ ਮਿੰਟੂ ਜੇ ਮੈਂ ਜੇ ਮੈਂ ਅਗਮਰ ਖੜੇ ਰੂ ਮੈਨੂੰ ਲੱਗਦਾ ਅੱਜ ਦੀ ਜਿੱਤ ਉਹ ਇੰਨੀ ਵੱਡੀ ਕਿਵੇਂ ਦੇ ਦੇ ਤੀ ਬਹੁਤ ਵਧੀਆ ਜਿੱਤਿਆ ਦੀ ਖੁਸ਼ੀ ਦਾ ਮਾਹੌਲ ਹੈ ਸਾਰੇ ਪਾਸੇ ਖੁਸ਼ੀਆਂ ਮਨਾਉਂਦੇ ਆ ਟੋਲ ਤਮੱਕੇ ਪਾਕੇ ਚਲੰਡੇ ਮਠਾਈਆਂ ਵੰਡੀਆਂ ਜਾੜੀਆਂ ਨੇ ਇੱਕ ਸਾਡੇ ਪ੍ਰਭੂ ਅਸੂਸੀ ਦੇ ਫਜ਼ਲ ਦੇ ਦੁਆਰਾ ਵਾ ਸਾਡੇ ਪ੍ਰੋਪਰਟ ਬਲਵਿੰਦਰ ਮਸੀਹ ਨੇ ਜਿਸ ਦਿਨ ਸਾਡੇ ਗੁਰਦੀਪ ਸਿੰਘ ਜੀ ਦਾ ਸਾਹਿਬ ਬਲਵਿੰਦਰ ਡਿਸਟ੍ਰਿਕਟ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਦਿੱਤੀ ਆ ਕੀ ਲੱਗਦਾ ਲੰਮੇ ਚਿਰ ਬਾਅਦ ਕਾਂਗਰਸ ਦਾ ਘਰ ਮੰਨਿਆ ਜਾਣ ਵਾਲਾ ਡੇਰਾ ਬਾਬਾ ਨਣ ਦੇ ਤੇ ਆਮ ਵੀ ਜਿੱਤ ਕਿਵੇਂ ਦੇ ਇੱਕ ਅੰਕਾਰ ਨੂੰ ਟਾਇਆ ਵਾ ਜੀ ਇੱਕ ਅੰਕਾਰੀ ਰਾਮਨ ਨੂੰ ਮਾਰਿਆ ਵਾ ਜਿਹੜਾ ਤੇ ਕੌਣ ਚ ਕਿਲਾ ਸੀ ਉਹ ਕੱਢਿਆ ਵਾ ਗੁਰਦੀਪ ਸਿੰਘ ਰੰਧਾਵਾ ਨੇ ਔਰ ਮਸੀਹ ਲੋਕਾਂ ਨੇ ਇਹ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਰਲ ਮਿਲ ਕੇ ਇਲੈਕਸ਼ਨ ਨੂੰ ਜਿਤਾਇਆ ਵਾ ਸੋਸਿਕਾ ਬਬੀ ਕਿਵੇਂ ਬਬੀ ਤੇ ਦੇ ਸਰ ਹਾਂਜੀ ਕਿਵੇਂ ਦੇ ਅੱਜ ਜਿੱਤ ਰਹੀ ਅੱਜ ਜਿੱਤ ਬਹੁਤ ਵਧੀਆ ਹੋਈ ਆ ਤੇ ਜਿੱਤ ਨੂੰ ਆਹੀਂ ਬਹੁਤ ਹੌਕਾ ਲਈ ਮਾਰਾ ਚਾਹ ਚਾਣਿਆ ਲੋ ਤੇ ਸਾਡੇ ਰਾਗੇ ਦਾ ਇੱਕ ਧਰੋਵਾਜੀ ਤੋਂ ਢੰਡਾਵਾ ਪਰਿਵਾਰ ਉਹ ਸ਼ੁਰੂ ਤੋਂ ਲੈ ਕੇ 9 ਸਾਲ ਤੋਂ ਜਿੱਦਾ ਹੁੰਦਾ ਸੀ ਤੇ ਇਸ ਟਾਈਮ ਸਾਡੇ ਗਰਦੀਪ ਚੰਦਰ ਹੰਦਾ ਹੋਏ ਨੇ ਬਹੁਤ ਵੱਡੀ ਜਿੱਤ ਕੀਤੀ ਆ ਬਹੁਤ ਜ਼ੋਰ ਨਾਲ ਲੋਕਾਂ ਨੇ ਜੋਸ਼ ਦਿਖਾਇਆ ਉਹ ਨਾ ਵਰਦਾ ਵਜੇ ਪਾਰਟੀ ਕਿਵੇਂ ਸਾਰਾ ਮਤਲਬ ਇੱਕ ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਘਰ ਬਣਿਆ ਜਾਣਾ ਸੀ ਡੇਰਾ ਉਹ ਘਰ ਨੂੰ ਤੋੜ ਦਿੱਤਾ ਵਾ ਸਾਡੇ ਲੋਕ ਜਿਹੜੇ ਹੀ ਲੋਕ ਗਰੀਬ ਹਨ ਗਰੀਬਾਂ ਨੇ ਇੰਨਾ ਜੋਰ ਲਾ ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਤਗੜਪਨ ਨੂੰ ਵੇਖਿਆ ਸ਼ਾਨ ਨੂੰ ਨੂੰ ਵੇਖਿਆ ਇਹਨਾਂ ਲੋਕਾਂ ਨੇ ਪੂਰਾ ਜੋਰ ਲਾ ਕੇ ਉਹਦਾ ਧੌਣ ਤੋਂ ਕੱਢ ਦਿੱਤਾ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਪਿੰਡ ਵਿੱਚ ਦਾ ਕਦੀਰ ਸਿੰਘ ਦੇ ਰੰਧਾਵਾ ਦੇ ਪਿੰਡ ਵਿੱਚ ਜਿਹੜਾ ਉਹਨਾਂ ਦੇ ਧੌਣ ਚ ਕਿਲਾ ਕਾਂਗਰਸੀਆਂ ਦੇ ਉਹ ਨਿਕਲ ਚੁੱਕਿਆ ਆ ਤੇ ਤਰਵਾਰ-ਵਾਰ ਖਤਮ ਕਰ ਦਿੱਤਾ ਜੀ ਸਰਦਾਰ ਕੁਦੀਸ਼ ਸਿੰਘ ਰੰਧਾਵਾ ਨੇ ਜੀ ਕੀ ਲੰਮੇ ਸਮੇਂ ਤੋਂ ਜਿਹੜਾ ਕਾਂਗ ਦਾ ਘਰ ਬਣਿਆ ਜਾਣ ਲੱਗ ਪਿਆ ਜੀ ਹਾਂਜੀ ਜੀ ਵੇਖੋ ਅੱਜ ਸਾਰ ਤੁਹਾਡੇ ਸਾਹਮਣੇ ਸਾਰਿਆਂ ਦੇ ਜੋ ਉਹਨਾਂ ਦੇ ਧੌਣ ਚ ਕਿਲਾ ਸੀ ਉਹ ਬੜੇ ਚੰਗੇ ਤਰੀਕੇ ਨਾਲ ਢਾਹਿਆ ਸਰਦਾਰ ਗੁਰਦੀਸ਼ ਸਿੰਘ ਦਾਵਾ ਨੇ ਤੁਹਾਨੂੰ ਕਿਵੇਂ ਲੱਗਦਾ ਨਹੀਂ ਕਿ ਇੱਕ ਮਤਲਬ ਥੋੜਾ ਉਲਟ ਹੋ ਸਕਦਾ ਹੈ ਜੇ ਮਤਲਬ ਸਪੋਰਟ ਮਤਲਬ ਪਾਰਟੀ ਦਾ ਇੱਕ ਵਾਰ ਨਾਲ ਉਹ ਵੀ ਸਪੋਰਟ ਕਰਦੀ ਤੇ ਇਸ ਵਾਰ ਵੀ ਸਰ ਔਖਾ ਨਹੀਂ ਹੋ ਸਕਦਾ ਔਖਾ ਤਾਂ ਹੈਗਾ ਹੀ ਬਸ ਲੋ ਬਾਕੀ ਲੋਕਾਂ ਨੂੰ ਸੂਝ ਆ ਗਈ ਸੀ ਸਮਝ ਆ ਗਈ ਸੀ ਇਹਨਾਂ ਨੂੰ ਪਰਿਵਾਰਵਾਦ ਨੂੰ ਖਤਮ ਕਰਨਾ ਹੈ ਕੀ ਲੱਗਦਾ ਹੁਣ ਮਤਲਬ ਇਲਾਕੇ ਦੇ ਵਿੱਚ ਜਿਹੜਾ ਕੁਝ ਸੁਧਾਰ ਹੋਏਗਾ ਬਹੁਤ ਜੀ ਬਹੁਤ ਆਉਣ ਵਾਲੇ ਸਮੇਂ ਵਿੱਚ ਵੇਖੋ ਤੁਸੀਂ ਬਹੁਤ ਕੁਝ ਬਣੇਗਾ ਬੈਂਚਰ ਦਾ ਵਜਿਪਤੀ ਆਜਾ ਆ ਗਿਆ ਜਿਹੜੇ ਮਾੜੀ ਗੱਲ ਜਿੱਤ ਦੇ ਬਹੁਤ ਵਧੀਆ ਜੀ ਕੋਟਰ ਸਪੋਰਟ ਨੇ ਬਹੁਤ ਸਪੋਰਟ ਕੀਤੀ ਹੈ ਤੁਹਾਡੀ ਸਾਰਿਆਂ ਨੇ ਲੰਮੇ ਜਦੋਂ ਜਿਹੜਾ ਕਾਂਗਰਸ ਜਿਹੜਾ ਦੌਰ ਮੰਨਿਆ ਜਾਣ ਲਾਇਆ ਕਿਵੇਂ ਸਾਰਾ ਮਤਲਬ ਇਹ ਤਾਂ ਦੇਖੋ 70 ਸਾਲ ਪੁਰਾਣਾ ਜਿਹੜਾ ਗਾੜੇ ਟੁੱਟਾ ਹੈ ਇਹ ਹੰਕਾਰ ਵੀ ਨਾਲ ਟੁੱਟਾ ਤੇ ਗੜ ਵੀ ਨਾਲ ਟੁੱਟਾ ਹੈ ਕਿਉਂਕਿ ਇਸ ਵਾਰ ਹਾਈਕ ਬੰਡ ਨੂੰ ਨਾ ਥੋੜੀ ਬੋਧੀ ਸਪੋਰਟ ਮਿਲਦੀ ਸੀ ਇਸ ਵਾਰ ਵੀ ਕੰਮ ਜਿਹੜਾ ਥੋੜਾ ਡਿਫਰੈਂਟ ਹੋਣ ਦਾ ਖਾਸ ਹੈ ਦੇਖੋ ਜੀ ਇਹ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ ਉਹ ਜੇ ਉਹਨਾਂ ਦਾ ਸਾਥ ਹੋਵੇ ਤਾਂ ਫਿਰ ਕੋਈ ਚੀਜ਼ ਵੀ ਨਹੀਂ ਸਾਨੂੰ ਰਕ ਸਕਦਾ ਸਾਨੂੰ ਸਾਰੇ ਲੋਕਾਂ ਨੇ ਨਾ ਹੰਕਾਰ ਦਿੱਤਾ ਇਹ ਵਕਰਾ ਸਾਥ ਦਿੱਤਾ ਹੈ ਸਾਡਾ ਉਹਦੇ ਨਾਲ ਆਪਣੀ ਜਿੱਤ ਪ੍ਰਾਪਤ ਹੋਈ ਕਿਸੇ ਵੱਲ ਲੋਕਾਂ ਨੇ ਫਤਵਾ ਦਿੱਤਾ ਬਿਲਕੁਲ ਜੀ ਦਿੱਤਾ ਬਾਕੀ ਰੰਦਾਵਾ ਸਾਹਮਣੇ ਦੀਪ ਸਿੰਘ ਦਾਵਾ ਨੇ ਜਿੰਨਾ 2.5 ਸਾਲ ਆਪਣਾ ਕੰਮ ਕੀਤਾ ਉਹਦਾ ਵੀ ਸਾਨੂੰ ਨਾਲ ਕੁਝ ਵੀ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਵਰਕ ਥੋੜਾ ਬਹੁਤ ਜਿੰਨੇ ਸਮਾਂ ਮਿਲਿਆ ਉਹਨਾਂ ਕੀਤਾ ਕਿਵੇਂ ਦੇਖਿਆ ਸਰ ਜੀ ਖੋ ਜੀ ਮੈਂ ਤਾਂ ਜਿੱਥੇ ਵੀ ਜਾਂਦੀ ਨਹੀਂ ਆ ਬਹੁਤ ਸਾਥ ਮਿਲਦਾ ਰਿਹਾ ਜਿੱਦਾਂ ਜਿੱਤੇ ਜਿੰਨਾ ਘਰਾਂ ਦੇ ਵਿੱਚ ਵੀ ਜਾਂਦੇ ਲੋਕ ਬਹੁਤ ਸਪੋਰਟ ਕਰਦੇ ਸਨ ਇਹ ਨਾਲ ਕਿਤੇ ਸੀ ਵੀ ਤੁਹਾਡੇ ਨਾਲ ਤਰਾਂ ਉਹ ਉਹਦਾ ਆਪਾਂ ਰਿਜ਼ਲਟ ਸਾਹਮਣੇ ਦੇਖੀ ਗਿਆ ਹਾਂਜੀ ਮਾਦਾ ਕਿਵੇਂ ਲੱਗ ਰਿਹਾ ਜੀ ਜਿੱਦਾਂ ਜਿੱਦਾਂ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਤਾਂ ਸਮੇਂ ਤੋਂ ਜਿਹੜਾ ਕਾਗਜ਼ਾਦਾਰ ਮੰਨਿਆ ਜਾਣਾ ਹੈ ਕਿਵੇਂ ਮਤ ਲੱਗਦਾ ਨਹੀਂ ਕੋਈ ਵਾਇਰ ਗੁਰ ਸੋਰਮਾ ਦੇ ਮਾਰਾ ਇਹ ਤਾਂ ਉਹ ਆਹੀ ਕਹੋਣਿਆ ਅੱਗੇ ਕੋਈ ਹਾਂ ਜੀ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਉਹਨਾਂ ਨਾਲ ਗੱਲ ਕਰ ਸਸੀਗਲ ਸਸੀਗਲ ਜੀ ਕੀ ਸਮਝਾਓ ਆਪਣਾ ਕੀ ਫਿਰ ਸਵੈਚਾ ਬਣਾਉਗੀ ਸਤੀਂਦਰ ਸਿੰਘ ਜੀ ਕਿਵੇਂ ਦੇਖਦੇ ਆਜ ਦੀ ਜਿਹੜੀ ਏਡੀ ਮਤਲਬ ਜਿੱਤ ਹੋਈ ਹੈ ਕਿਵੇਂ ਜਿੱਤ ਕੋ ਵੇਖੋ ਜੀ ਇਹ ਪਿਆਰ ਆਮ ਪਾਰਟੀ ਦੇ ਵਰਕਰਾਂ ਦਾ ਆਮ ਪਾਰਟੀ ਨਾਲ ਨਾਨਕੇ ਵੋਟਾਂ ਪਾਈਆਂ ਜਿੱਤਾਇਆ ਹੈ ਸਰਕਾਰ ਦਾ ਹਿੱਸਾ ਬਣ ਐ ਰਬ ਬਣਾਣ 2.5 ਸਾਲ ਤੋਂ ਪਿੱਛੇ ਰਹਿ ਗਏ ਹੁਣ ਅਸੀਂ ਦਾ ਇਸ ਸਰਕਾਰ ਦਾ ਇਸ ਬਣਿਆ ਔਰ ਵਿਕਾਸ ਹੋਗਾ ਜਿਹੜਾ ਕੋਈ ਬੇਰੁਜ਼ਗਾਰੀ ਖਤਮ ਹੋਏਗੀ ਵਿਕਾਸ ਹੋਵੇਗਾ ਤੇ ਕੋਈ ਕੁਝ ਨਾ ਕੁਝ ਫੈਕਟਰੀਆਂ ਇੰਡਸਟਰੀਆਂ ਇਧਰ ਆਉਣਗੀਆਂ ਤੇ ਲੋਕਾਂ ਦਾ ਜਲੋ ਸਰ ਰੁਜ਼ਗਾਰ ਮਿਲੇਗਾ ਸਭ ਨੂੰ ਇਹ ਜਿਹੜਾ ਬਾਬਾ ਨਾਨਕ ਤੋਂ ਕੁਝ ਹੋਰ ਵੀ ਜਿਹੜੇ ਇਲਾਕੇ ਇਹ ਕਾਂਗਰਸ ਦਾ ਜਿਹੜਾ ਹਰ ਮਾਮਲਾ ਮੰਨਿਆ ਜਾਂਦਾ ਹੈ ਕਿ ਮਨੇ ਕਿਵੇਂ ਦੇ ਦੇ ਸਭ ਕਾਂਗਰਸ ਦਾ ਗੜ ਮੰਨਿਆ ਜਾਂਦਾ ਹੈ ਗੱਲ ਪੱਕੀ ਆ ਪਰ ਵੇਖੋ ਜੀ ਆਮ ਪਾਰਟੀ ਦਾ ਪਿਆਰ ਸੰਗਤ ਦਾ ਪਿਆਰ ਆ ਤੇ ਜਿਹੜਾ ਪਰਿਵਾਰਵਾਦ ਨੂੰ ਖਤਮ ਕਰਕੇ ਸਰਦਾਰ ਗੁਰਦੀਪ ਸਿੰਘ ਧਾਵੜ ਜਿੱਤ ਕੇ ਸੰਗਤ ਨੇ ਕੀਤੀ ਆ ਸਭ ਨੇ ਵੋਟਾਂ ਪਾਈਆਂ ਪੂਲਕ ਦਿਲ ਖੋਲ ਕੇ ਵੋਟਾਂ ਪਾਈਆਂ ਤਾਂ ਪਾਰਟੀ ਨੂੰ ਜਤਾਇਆ ਹੈ ਸਟਾਰਟਿੰਗ ਤੋਂ ਹੀ ਲੱਗਦਾ ਵੀ ਜਿਵੇਂ ਜਿਵੇਂ ਬੈਚ ਜਿਵੇਂ ਚੱਲ ਰਿਆ ਸੀ ਮਤਲਬ ਕਾਊਂਟਿੰਗ ਹੋ ਰਹੀ ਸੀ ਤਾਂ ਤਾਂ ਥਾਂ ਉਹ ਚਲੋ ਵੇਖੋ ਜੀ ਉਤਾਰ ਚੜਾ ਤਾਂ ਹੈ ਹੀ ਹੈ ਗਈ ਪਿੰਡਾਂ ਦੇ ਵਿੱਚ ਕਿਤੇ ਉਦੀ ਉੱਪਰ ਕਿਤੇ ਨੀਚੇ ਜਦੋਂ ਅਸੀਂ ਹੌਲੀ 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 ਜਿੱਤ ਬਰਕਰਾਰ ਹੁੰਦੀ ਰਹੀ ਵਾਧੀ ਰਹੀ ਵਾਧੀ ਰਹੀ ਤੇ ਫਿਰ ਆਖਰ کہیں 5000 ਨਾਲ ਲਗਭਗ 6000 ਨਹੀਂ ਲੀਡ ਪ੍ਰਾਪਤ ਕੀਤੀ ਹੈ ਸਰਦਾਰ ਗਦੀਪ ਸਿੰਘ ਜੀ ਇਸ ਵਾਰ ਕੀ ਕੀ ਸੋਚ ਕੇ ਲੋਕਾਂ ਨੂੰ ਜਿਹੜਾ ਫਤਵਾ ਦਿੰਦਾ ਕੀ ਸੀ ਵੇਖੋ ਜੀ ਇੱਕ ਤਾਂ ਫਤਵਾ ਦਿੱਤਾ ਹੈ ਕਿ ਉਹ ਪਰਿਵਾਰਵਾਦ ਨੂੰ ਖਤਮ ਕੀਤਾ ਹੈ ਨੰਬਰ 2 ਸਰਕਾਰ ਦਾ ਵੇਖੋ ਜੀ ਕਿੰਨਾ ਹੁੰਦਾ ਸਰਕਾਰ 'ਚ ਢਾਈ ਸਾਲ ਅਸੀਂ ਪਿਛੇ ਰਹਿ ਗਏ ਜੀ ਡੇਰ ਬਾਬਾ ਨਨਖਲ ਕਾ ਪਿਛੇ ਰਹਿ ਗਿਆ ਹੁਣ ਅਸੀਂ ਸਰਕਾਰ ਦਾ ਹਿੱਸਾ ਬਣੇ ਆ ਤੁਹਾਨੂੰ ਇਹੋ ਖੁਸ਼ੀ ਹੈ ਕਿ ਸਰਦਾਰ ਗਦੀਪ ਸਿੰਘ ਸਾਡੇ ਪਿੰਡ ਦਾ ਮਜੂਤਾ ਸਰਪੰਚ ਹੈ ਤੇ ਸਰਦਾਰ ਗਦੀਪ ਸਿੰਘ ਦਾ ਸਾਡੇ ਪਿੰਡ ਦੇ ਐਮਐਲਏ ਬਣੇ ਨੇ ਸਾਨੂੰ ਬਹੁਤ ਖੁਸ਼ੀ ਆ ਪਿੰਡ ਵਾਸੀ ਨੂੰ ਵੀ ਦੇਖਣ ਨੂੰ ਦੇ ਆ ਜੋ ਕਿਵੇਂ ਅਸਤਵਾਰੀ ਚੱਲਣ ਦੀ ਐ ਲੰਮਖਿਆਈ ਵੰਡ ਰਹੇ ਆ ਬਹੁਤ ਖੁਸ਼ੀ ਹੈ ਜੀ ਕੋਈ ਟਿਕਾਣਾ ਨਹੀਂ ਤੁਸੀਂ ਕਿਵੇਂ ਦੇ ਦੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਸਾਥ ਅਤੇ ਪਿਆਰ ਦਿੱਤਾ ਗੁਰਦੀਪ ਸਿੰਘ ਰੰਧਾਵਾ ਤਾਂ ਸਾਡੇ ਪਿੰਡੋਂ ਲਗਭਗ 1450 ਦੇ ਕਰੀਬ ਗੁਰਦੀਪ ਸਿੰਘ ਨੂੰ ਵੋਟ ਪਈ ਆ ਜਿਹਦੇ ਨਾਲ ਤੁਸੀਂ ਆਪ ਹੀ ਹਿਸਾਬ ਲਾਓ ਕਿ ਸ਼ਾਹਪੁਰ ਦੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਤੇ ਸਾਡਾ ਪਿੰਡ ਮਤਲਬ ਬਹੁਤ ਵਧੀਆ ਇਸ ਤਹਿਮਰ ਸਟੇਜ ਤੇ